ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਪਿੰਡ ਦਿੜਬਾ ਦਾ ਦੌਰਾ ਕੀਤਾ ਗਿਆ, ਜਿੱਥੇ ਉਹਨਾਂ ਪਿੰਡ ਚੱਠਾ ਨਨਹੇੜਾ ਵਿਖੇ ਪੰਚਾਇਤ ਘਰ ਦੇ ਵਿੱਚ ਤਰਵੇਣੀ ਲਗਾ ਕੇ ਸੜਕ ਦਾ ਉਦਘਾਟਨ ਕੀਤਾ। ਇਸ ਮੌਕੇ ਉਹਨਾਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਕਿਹਾ ਕਿ ਸਾਨੂੰ ਵਨ ਮਹਾਉਤਸਵ ਚੱਲ ਰਿਹਾ ਹੈ ਤੇ ਸਾਨੂੰ ਵੱਧ ਤੋਂ ਵੱਧ ਦਰਖਤ ਲਗਾਉਣੇ ਚਾਹੀਦੇ ਹਨ, ਕਿਉਂਕਿ ਇਸ ਨਾਲ ਵਾਤਾਵਰਣ ਹਰਾ ਭਰਾ ਰਹਿੰਦਾ ਹੈ ਅਤੇ ਤਪਸ ਵੀ ਘਟਦੀ ਹੈ।
ਦੇਖੋ, ਅੱਜ ਪਿੰਡ ਚੱਠਾ ਨਨਹੇੜਾ ਤੋਂ ਡੇਰਾ ਬਾਬਾ ਰੋੜੀ ਦਾਸ ਬਾਬਾ ਗਿਆਨੰਦ ਜੀ ਤੋਂ ਲੈ ਕੇ ਜਨਾਰ ਰੋਡ ਤੱਕ ਜਿਹੜੀ ਆ ਉਹ ਨਵੀਂ ਦਸ ਫੁੱਟ ਚੌੜੀ ਸੜਕ ਬਣਾਈ ਗਈ ਹੈ। ਇਹਦੇ ਤੇ ਬਹੁਤ ਸਾਰੇ ਘਰ ਜਿਹੜੇ ਨੇਗੇ ਉਹ ਵੀ ਪੈਂਦੇ ਨੇ। ਬਹੁਤ ਲੰਬੀ ਡਿਮਾਂਡ ਸੀ ਪਿੰਡ ਵਾਲਿਆਂ ਦੀ, ਕਿਉਂਕਿ ਸਾਰਾ ਕੱਚਾ ਰਸਤਾ ਸੀਗਾ ਔਰ ਸਾਰਿਆਂ ਦੀ ਆਸਥਾ ਸੀ, ਅ, ਸਾਰੇ ਧਾਰਮਿਕ ਸਥਾਨਾਂ ਤੇ ਸਾਰੇ ਜਾਂਦਾ ਸੀ ਸਾਰਾ ਪਿੰਡ। ਸੋ ਇਹਦੇ ਉੱਤੇ ਕੁੱਲ ਲਾਗਤ ਜਿਹੜੀ ਆ ਅ, ਬੱਤੀ ਲੱਖ ਰੁਪਏ ਤੋਂ ਉੱਪਰ ਖਰਚਾ ਜਿਹੜਾ ਇਸ ਸੜਕ ਦੇ ਉੱਤੇ ਆਇਆਗਾ ਔਰ ਡੇਢ ਕਿਲੋਮੀਟਰ ਲੰਬ ਲਈ ਲੰਬਾਈ ਹੈਗੀ। ਸੋ ਬਹੁਤ ਸ਼ਾਨਦਾਰ ਸੜਕ ਬਣ ਕੇ ਤਿਆਰ ਹੈਗੀ। ਮੈਂ ਹੁਣੇ ਹੀ ਸਾਰਿਆਂ ਨਾਲ ਇਹੀ ਗੱਲ ਕਰ ਰਿਹਾ ਸੀਗਾ ਕਿ ਆਲੇ ਦੁਆਲੇ ਮਿੱਟੀ ਲਾ ਕੇ ਰੱਖਿਓ ਤਾਂ ਕਿ ਸੜਕ ਜਿਹੜੀ ਆ ਉਹ ਬਚੀ ਰਹੇ ਔਰ ਇਹਦੇ ਤੇ ਇਸੇ ਤਰ੍ਹਾਂ ਅੱਛੇ ਤਰੀਕੇ ਨਾਲ ਵਰਤਦੇ ਰਹੋ।
ਮੰਤਰੀ ਤੁਹਾਡਾ
ਸੋ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ, ਕਿਉਂਕਿ ਇਸ ਤੋਂ ਬਿਨਾਂ ਦੋ ਚਾਰ ਸੜਕਾਂ ਹੋਰ ਵੀ ਆਈਆਂ ਹੋਈਆਂ ਨੇਗੀਆਂ, ਉਹਨਾਂ ਦਾ ਸੜਕਾਂ ਦਾ ਵੀ ਕੰਮ ਜਿਹੜਾ ਜਲਦੀ ਸ਼ੁਰੂ ਹੋ ਜਾਊਗਾ ਔਰ ਬਹੁਤ ਸਾਰੀਆਂ ਸੜਕਾਂ ਬਣ ਕੇ ਤਿਆਰ ਨੇ। ਸਾਡੇ ਕੋਲੇ ਸਮਾਂ ਘੱਟ ਆ, ਮੇਰੇ ਕੋਲੇ ਸਮਾਂ ਘੱਟ ਹੁੰਦਾ ਕਿਉਂਕਿ ਡਿਪਾਰਟਮੈਂਟਾਂ 'ਚ ਕੰਮ ਬਹੁਤ ਜ਼ਿਆਦਾ ਹੁੰਦੇ ਨੇਗੇ। ਸੋ ਇਸ ਗੱਲ ਕਰਕੇ ਥੋੜਾ ਲੇਟ ਹੋ ਜਾਂਦੇ ਆ, ਪਰ ਲੇਕਿਨ ਕੰਮ ਨਿਰੰਤਰ ਜਿਹੜੇ ਨੇ ਕਿ ਹਲਕਾ ਦਿੜਬਾ ਦੇ ਜਾਰੀ ਨੇ।
ਅ, ਮੰਤਰੀ ਜੀ, ਕੀ ਕਹੋਗੇ, ਵ- ਵਨ ਮਹਾਉਤਸਵ ਚੱਲ ਰਿਹਾ ਹੈਗਾ, ਬੂਟੇ ਅੱਜ ਤੁਸੀਂ ਵੀ ਤਰਵੈਣੀ ਲਗਾਈ ਹੈ ਤੇ ਕਿਸ ਤਰ੍ਹਾਂ ਦਾ ਕਹਿਣਾ ਚਾਹੋਗੇ ਲੋਕਾਂ?
ਬਿਲਕੁਲ, ਵਣ ਮਹਾਉਤਸਵ ਚੱਲ ਰਿਹਾ ਹੈਗਾ। ਮੇਰੀ ਤਾਂ ਸਾਰੇ ਜਿੰਨੇ ਵੀ ਸਾਥੀ ਖੜੇ ਨੇ ਕਿ ਜੇ ਅੱਜ ਗਰਮੀ ਆਪਾਂ ਨੂੰ ਲੱਗ ਰਹੀ ਆ, ਜੇ ਆਪਾਂ ਗਰਮੀ ਵਧੀ ਆ, ਇਹ ਤਾਂ ਵਧੀਆ ਜੇ ਦਰਖਤ ਘਟ ਗਏ, ਜੇ ਰੁੱਖ ਘਟ ਗਏ। ਸੋ ਅੱਜ ਵਣ ਮਹਾਉਤਸਵ ਚੱਲ ਰਿਹਾ ਹੈਗਾ। ਮੈਂ ਸਰਪੰਚ ਸਾਹਿਬ ਨੂੰ ਬੇਨਤੀ ਕਰੂੰ, ਇਹਨਾਂ ਨੇ ਲਾਈ ਆ ਤਰਵੇਣੀ, ਇਹਨਾਂ ਦੇ ਸਾਥੀਆਂ ਨੂੰ, ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਕਰੂੰ ਕਿ ਹੋਰ ਵੀ ਜਿੱਥੇ ਖਾਲੀ ਥਾਵਾਂ ਪਈਆਂ ਨੇ ਪਿੰਡ ਦੀਆਂ, ਸਰਕਾਰੀ ਥਾਵਾਂ ਨੇ ਜਾਂ ਪ੍ਰਾਈਵੇਟ ਥਾਵਾਂ ਨੇ, ਉਹਨਾਂ ਸਾਰੀਆਂ ਜਗ੍ਹਾ ਤੇ ਰੁੱਖ ਲਾਓ, ਕਿਉਂਕਿ ਜੇ ਰੁੱਖ ਲੱਗਣਗੇ ਤਾਂ ਟੈਂਪਰੇਚਰ ਘਟੂਗਾ, ਜੇ ਟੈਂਪਰੇਚਰ ਘਟੂਗਾ ਤਾਂ ਬਿਮਾਰੀਆਂ ਜਿਹੜੀਆਂ ਉਹ ਵੀ ਘਟਣਗੀਆਂ।
ਸੜਕ ਦੇ ਕਿਨਾਰੇ ਵੀ ਜਿਸ ਤਰ੍ਹਾਂ ਕਈ ਵਾਰ।
ਹਾਂ ਬਿਲਕੁਲ, ਸੜਕਾਂ ਦੇ ਕਿਨਾਰੇ ਉੱਪਰ ਦਰਖਤ ਲੱਗਣੇ ਚਾਹੀਦੇ ਨੇਗੇ, ਉਹ ਲਾ ਰਹੇ ਨੇਗੇ। ਮੈਂ ਤਾਂ ਦੇਖਿਆ ਸਾਡੇ ਤਾਂ ਹਲਕਾ ਦਿੜਬਾ 'ਚ ਬਹੁਤ ਅੱਛੀ ਡਰਾਈਵ ਚੱਲ ਰਹੀ ਹੈ। ਸਾਰੇ ਸਰਪੰਚ ਆਪ, ਮੈਂ ਦੇਖਿਆ ਪਿੱਛੇ ਜੇ ਇੱਕ ਸੜਕ ਦਾ ਥੋੜਾ ਉਹ ਸੀਗੀ ਅ, ਠੀਕ ਕਰਨਾ ਸੀਗਾ, ਸਰਪੰਚ ਸਾਹਿਬ ਖੁਦ ਜਾ ਕੇ ਉਹ ਸੜਕ ਨੂੰ ਠੀਕ ਕਰਕੇ ਆਏ ਨੇ। ਸੋ ਇੱਥੋਂ ਪਤਾ ਲੱਗਦਾਗਾ ਕਿ ਸਾਰੇ ਜਣੇ ਹੁਣ ਜਿਹੜੀ ਪਬਲਿਕ ਪ੍ਰਾਪਰਟੀ ਆ, ਸਰਕਾਰੀ ਪ੍ਰਾਪਰਟੀ ਆ, ਉਹਨੂੰ ਸੁਰੱਖਿਅਤ ਕਰਨ ਲਈ, ਉਹਨੂੰ ਬਚਾਉਣ ਦੇ ਲਈ ਲੱਗ ਗਏ ਨੇਗੇ। ਸੋ ਬਹੁਤ ਅੱਛਾ ਸਾਈਨ ਜਿਹੜਾ ਮਿਲ ਰਿਹਾ ਹੈਗਾ। ਸੋ ਹੋਰ ਦਰਖਤ ਲੱਗਣਗੇ।
ਮੰਤਰੀ ਜੀ, ਤੁਹਾਡਾ ਏਰੀਆ ਮੰਨ ਲਓ ਬੈਕਵਰਡ ਏਰੀਆ ਰਿਹਾ, ਕਾਫੀ ਡਿਵੈਲਪਮੈਂਟ ਨਹੀਂ ਹੋਈ ਪਿਛਲੀਆਂ ਸਰਕਾਰਾਂ ਦੇ ਵਿੱਚ।
ਹੁਣ ਦਿੜਬਾ ਬੈਕਵਰਡ ਨਹੀਂ ਹੈਗਾ, ਹੁਣ ਦਿੜਬਾ ਫਾਰਵਰਡ ਆ, ਬੈਕਵਰਡ ਦਾ ਕੰਮ ਖਤਮ ਹੋ ਗਿਆ। ਸਾਡੇ ਲਗਭਗ ਹਰੇਕ ਪਿੰਡ ਨੂੰ ਅਠਾਰਾਂ ਫੁੱਟ ਤੋਂ ਉੱਪਰ ਚੌੜੀਆਂ ਸੜਕਾਂ ਚੱਲ ਰਹੀਆਂ ਨੇਗੀਆਂ ਔਰ ਸਾਰੇ ਪਿੰਡਾਂ 'ਚ ਨਿਰੰਤਰ ਵਿਕਾਸ ਆ ਔਰ ਸਾਰੀਆਂ ਗਲੀਆਂ ਨਾਲੀਆਂ ਪੱਕੀਆਂ ਹੋ ਰਹੀਆਂ ਨੇ। ਪਾ- ਜਿਹੜੇ ਅਹ, ਕੀ ਨਾਮ ਆ, ਗੰਦੇ ਗੰਦੇ ਪਾਣੀ ਵਾਲੇ ਅ, ਟੋਭੇ ਨੇ, ਉਹਨਾਂ ਨੂੰ ਸਾਫ਼ ਕੀਤਾ ਜਾ ਰਿਹਾ ਔਰ ਨਹਿਰੀ ਪਾਣੀ ਲਗਭਗ ਹਰੇਕ ਪਿੰਡ 'ਚ ਪਹੁੰਚ ਰਿਹਾ ਹੈ। ਜਿੱਥੇ ਨਹੀਂ ਪਹੁੰਚ ਰਿਹਾ ਉੱਥੇ ਸਾਡੀਆਂ ਟੀਮਾਂ ਜਾ ਕੇ ਅ, ਕੰਮ ਕਰ ਰਹੀਆਂ ਨੇਗੀਆਂ। ਸੋ ਲਗਾਤਾਰ ਨਿਰੰਤਰ ਜਿਹੜਾ ਵਿਕਾਸ ਦੇ ਕੰਮ ਜਾਰੀ ਨੇ।